ਬਾਹਰੋਂ ਬੰਦਾ 8 ਘੰਟੇ 12 ਘੰਟੇ ਕੰਮ ਕਰਕੇ ਆਉਂਦਾ, ਪਰ ਜਿਹੜੀ ਘਰ ਦੀ ਲੇਡੀ ਹੁੰਦੀ ਹੈ, ਜਿਹੜੀ ਮੈਂ ਮਹਿਸੂਸ ਕੀਤੀ ਆਪਦੇ ਘਰ ਦੇ ਵਿੱਚ, ਤੁਹਾਡੇ ਉੱਠਣ ਤੋਂ ਪਹਿਲਾਂ ਉਹਦੇ ਕੰਮ ਸ਼ੁਰੂ ਹੋ ਜਾਂਦੇ ਆ ਤੇ ਤੁਹਾਡੇ ਸੌਣ ਤੋਂ ਬਾਅਦ ਤੱਕ ਉਹਦੇ ਕੰਮ ਚੱਲਦੇ ਹੀ ਰਹਿੰਦੇ ਆ ਵਿਚਾਰੀ ਦੇ।
ਹੂੰ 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 ਬਿਲਕੁਲ। ਹੂੰ ਹੂੰ।
ਸਾਰਾ ਦਿਨ ਉਹ ਘਰੇ ਪਹਿਲਾਂ ਤੁਹਾਡੀ ਤਿਆਰੀ ਕਰਨੀ ਉਹਨੇ, ਕੱਪੜਾ ਲੀੜਾ ਦੇਣਾ ਹੈ ਨਾ, ਖਾਣਾ ਪੀਣਾ ਬਣਾਉਣਾ, ਫਿਰ ਬੱਚਿਆਂ ਨੂੰ ਸਕੂਲ ਵਾਸਤੇ ਕਾਲਜ ਵਾਸਤੇ ਭੇਜਣਾ, ਫਿਰ ਕੱਪੜਾ ਲੀੜਾ ਇਹ ਉਹ ਸਾਰਾ ਕੁਛ, ਸ਼ਾਮ ਦੀ ਰੋਟੀ ਦਾ, ਫਿਰ ਉਦੋਂ ਬਾਅਦ 'ਚ ਸਭ ਨੂੰ ਸਵਾ ਕੇ ਫਿਰ ਉਹਦੇ ਕੰਮ ਮੁੱਕਦੇ ਨੇ। ਮੈਂ ਕਹਿੰਦਾ ਲੇਡੀ ਸਾਡੀ ਜ਼ਿਆਦਾ ਬਿਜ਼ੀ ਆਪਣੇ ਕੰਮਾਂ ਦੇ ਵਿੱਚ ਬੰਦੇ ਨਾਲੋਂ ਵੀ।
ਬਿਲਕੁਲ, ਜਿਵੇਂ ਅਸੀਂ ਹੁਣ ਜਿਵੇਂ ਧੀਆਂ ਤੋਰਤੀਆਂ, ਜਿਵੇਂ ਅਸੀਂ ਤੁਹਾਡੇ ਟ੍ਰੇਲਰ 'ਚ ਵੀ ਦੇਖਿਆ ਕਿ ਜਦੋਂ ਮਾਪਿਆਂ ਤੇ ਵਿਪਤਾ ਪੈਂਦੀ ਜਾਂ ਮਾਪੇ ਅਪਾਹਿਜ ਹੋ ਜਾਂਦੇ ਨੇ ਤਾਂ ਧੀਆਂ ਭੱਜੀਆਂ ਆਉਂਦੀਆਂ ਨੇ ਤੇ ਉੱਥੇ ਇਹ ਕਹਿੰਦੇ ਨੇ ਕਿ ਮੁੰਡਾ ਹੀ ਸਾਂਭੂਗਾ।
ਬਿਲਕੁਲ।
ਉਹ ਚੀਜ਼ਾਂ ਅੱਜ ਵੀ ਹੈਗੀਆਂ ਨੇ, ਪਰ ਸ਼ਾਇਦ ਅਸੀਂ ਜਿਹੜੀਆਂ ਇਹ ਚੀਜ਼ਾਂ ਹੈਗੀਆਂ ਨੇ ਇਹਨਾਂ ਨੂੰ ਵੀ ਭੁੱਲ ਜਾਣਾ ਚਾਹੀਦਾ ਚੀਜ਼ਾਂ ਤੋਂ, ਵੀ ਕੁੜੀਆਂ ਕੁਝ ਵੀ ਕਰ ਸਕਦੀਆਂ ਨੇ। ਆਪਾਂ ਮਾਪਿਆਂ ਦੀ ਦੇਖਭਾਲ ਕੁੜੀਆਂ ਮਤਲਬ ਪੁੱਤਾਂ ਤੋਂ ਵੱਧ ਕਰ ਸਕਦੀਆਂ ਨੇ।
ਸਾਡੇ ਪਤਾ ਕੀ ਹੈ, ਸਾਡੀ ਮਤਲਬ ਜਿਹੜਾ ਮਤਲਬ ਜਵਾਈ ਹੁੰਦਾ, ਜੇ ਉਹ ਕੁੜੀ ਦੀ ਕਦਰ ਕਰਦਾ, ਉਹ ਕਹਿਣਗੇ ਵੀ ਇਹ ਤਾਂ ਸਾਡੇ ਪੁੱਤਾਂ ਵਰਗਾ ਹੈ, ਵੀ ਬਹੁਤ ਕਦਰ ਕਰਦਾ ਸਾਡੀ ਧੀ ਦੀ, ਹੈ ਨਾ।
ਹੂੰ ਹੂੰ ਹਾਂ, ਵੇਖੋ,
ਉਧਰੋਂ ਸਾਡਾ ਪੁੱਤ ਸਾਡੀ ਨੂੰਹ ਦੀ ਕਦਰ ਕਰਦਾ, ਕਹਿੰਦੇ ਬਸ ਇਹ ਹੁਣ ਇਹਦੇ ਜੋਗਾ ਹੀ ਰਹਿ ਗਿਆ ਬਸ।
ਇਹਦੇ ਜੋਗਾ ਰਹਿ ਗਿਆ।
ਇਹ ਫਰਕ ਮਿਟਣਾ ਚਾਹੀਦਾ।
ਮਤਲਬ ਅਸੀਂ ਘਰੇ ਜਿਹੜੀਆਂ ਨੋਹਾਂ ਲਿਆਣੇ ਉਹਨਾਂ ਨੂੰ ਧੀਆਂ ਬਣਾ ਕੇ ਲਿਆਈਏ ਤਾਂ ਫੇਰ ਹੈ।
ਹਾਂ, ਬਸ ਬਸ ਬਸ।
ਤੇ ਤੁਸੀਂ ਹੁਣ ਦੋ
ਜਿਹੜੇ ਘਰ ਦੀ ਨੂੰਹ ਸੁਖੀ ਹੈ ਨਾ, ਉਸ ਘਰ ਦੇ ਵਿੱਚ ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ।
ਹੂੰ ਮਤਲਬ ਇੱਕ ਘਰੇ ਅਸੀਂ ਕੰਡੇ ਬੀਜਾਂਗੇ, ਉਹ ਤੁਹਾਡੇ ਬੱਚਿਆਂ ਜਾਂ ਤੁਹਾਡੇ ਜਿੱਥੇ ਤੁਸੀਂ ਆਪਦੇ ਬੱਚੇ ਭੇਜੇ ਨੇ ਉੱਥੇ ਬਜੀਣਗੇ ਬਜੀਣਗੇ।
ਹਾਂ, ਬਿਲਕੁਲ ਬਿਲਕੁਲ
ਇਹ ਸੰਸਾਰ ਹੈ, ਮਤਲਬ ਇਹ ਅਸੀਂ ਕਹੀਏ ਉਹ ਦਿਖਦਾ ਨਹੀਂ, ਸਭ ਕੁਝ ਦਿਖਦਾ ਹੈ।
ਬਿਲਕੁਲ।
ਤੇ ਅਸੀਂ ਹੁਣ ਤੁਹਾਡੀ ਗੱਲਬਾਤ ਕਰਦੇ ਹਾਂ। ਤੁਸੀਂ ਜ਼ਿੰਦਗੀ ਦਾ ਜਿਹੜਾ ਇੱਕ ਅਨਮੋਲ ਭਾਈ ਨਾਲ ਫਿਲਮ ਕੀਤੀ, ਫਿਲਮ ਦੇ ਵਿੱਚ ਕੀ ਕੁਝ ਸਿੱਖਿਆ? ਇੱਕ ਅਸੀਂ ਕਿਉਂਕਿ ਕੁੜੀਆਂ ਦੇ ਬਹੁਤ ਵੱਡੇ ਫਰਜ਼ ਹੁੰਦੇ ਨੇ ਸਮਾਜ ਦੇ ਵਿੱਚ। ਹੁਣ ਤੁਸੀਂ ਕੋਈ ਬੋਲ ਪਾਓ, ਇੱਕ ਨੂੰ ਪੁੱਛੇ ਤੇ
ਜੀ ਜੀ। ਬਸ ਅਸੀਂ ਵੀ ਇਹੀ ਕਵਾਂਗੇ ਕਿ ਜੀ ਜੀ ਜਿੱਦਾਂ ਆਪਾਂ ਕਹਿੰਦੇ ਆ ਵੀ ਮਾਂ ਪਿਓ ਨੂੰ ਕੁੜੀਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਹਨਾ, ਤੇ ਉਹੀ ਗੱਲ ਵੀ ਧੀਆਂ ਦਾ ਵੀ ਇੱਕ ਫਰਜ਼ ਹੁੰਦਾ ਵੀ ਜੇ ਉਹਨਾਂ ਨੂੰ ਸਪੋਰਟ ਮਿਲ ਰਹੀ ਹੈ ਤਾਂ, ਕਿਉਂਕਿ ਅੱਜ ਕੱਲ੍ਹ ਆਪਾਂ ਕਹਿੰਦੇ ਆ ਵੀ ਬਹੁਤ ਹੱਦ ਤੱਕ ਸਮਾਜ ਬਦਲਿਆ ਵੀ ਹੈ, ਬਹੁਤ ਘਰਾਂ ਦੇ ਵਿੱਚ ਅੱਜ ਕੱਲ੍ਹ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਟਰੀਟ ਕੀਤਾ ਵੀ ਜਾਂਦਾ।
ਕੁੜੀਆਂ ਦੇ ਫਰਜ਼ ਅਸੀਂ ਜਾਣਨਾ ਚਾਹਾਂਗੇ। ਹੂੰ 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 ਹੂੰ
ਤਾਂ ਬਸ ਫਿਰ ਇਹੀ ਹੈ ਵੀ ਜੇ ਆਪਾਂ ਨੂੰ ਵੀ ਆਜ਼ਾਦੀ ਮਿਲ ਰਹੀ ਹੈ, ਕਿਤੇ ਨਾ ਕਿਤੇ ਇਕੁਐਲਿਟੀ ਮਿਲ ਰਹੀ ਹੈ, ਜੇ ਸਮਾਜ ਬਦਲ ਰਿਹਾ ਹੈ, ਤਾਂ ਸਾਨੂੰ ਉਸ ਦਿੱਤੀ ਹੋਈ ਖੁੱਲ੍ਹ ਦਾ ਕਦੇ ਫਾਇਦਾ ਨਹੀਂ ਚੱਕਣਾ ਚਾਹੀਦਾ ਕਿ ਸਾਡੇ ਪੇਰੈਂਟਸ
ਹੂੰ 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 ਹੂੰ
ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ,
ਨਜਾਇਜ਼ ਫਾਇਦਾ ਨਹੀਂ ਚੱਕਣਾ, ਫਾਇਦਾ ਤਾਂ ਚੱਕਣਾ
ਹੂੰ ਹੂੰ
ਫਾਇਦਾ ਚੱਕਣਾ
ਚਾਹੀਦਾ ਜੀ।
ਹਾਂ।
ਚਾਹੀਦਾ
ਤੇ ਸਾਨੂੰ ਮਤਲਬ ਪੇਰੈਂਟਸ ਨੂੰ ਕਦੇ ਰਿਗਰੈਟ ਨਾ ਹੋਵੇ ਵੀ ਯਾਰ ਮੈਂ ਇਹਦੇ ਤੇ ਭਰੋਸਾ ਕਰਕੇ ਗਲਤੀ ਕੀਤੀ, ਇਹ ਚੀਜ਼ ਕਦੇ ਮਾਪਿਆਂ ਨਾਲ ਸੋਚੇ।
ਮਤਲਬ ਜਿਹੜਾ ਮਾਪਿਆਂ ਦੀ ਇੱਕ ਅੱਖ ਬੰਦ ਕਰਕੇ ਉਹ ਤਾਂ ਦੀਵਾਰ ਦੇ ਪਿੱਛੇ ਚੱਲ ਰਿਹਾ ਜੋ ਕੁਝ ਹੈਗਾ।
ਬਸ।
ਤੁਸੀਂ ਚਾਹੇ ਚੰਡੀਗੜ੍ਹ ਅਸੀਂ ਹੱਬ ਹੈਗੀ, ਇੱਥੇ ਵੇਖੋ ਇੱਥੇ ਕੀ ਕੁਝ ਚੱਲਦਾ ਰਹਿੰਦਾ ਹੈ, ਉਹ ਆਪਣੇ ਤੇ ਡਿਪੈਂਡ ਹੈਗਾ ਉਹ
ਜੀ ਜੀ ਜੀ, ਬਸ ਹਾਂ। ਹੂੰ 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 ਵੀ
ਆਪਣੇ
ਚੀਜ਼ਾਂ ਨੂੰ।
ਉਹਨਾਂ ਉਹੀ ਕੰਮ ਕਰੋ ਵੀ ਜਿਹੜਾ ਤੁਸੀਂ ਆਪਣੇ ਮਾਪਿਆਂ ਨੂੰ ਜਾ ਕੇ ਦੱਸ ਸਕਦੇ ਹੋ ਵੀ ਮੈਂ ਆਹ ਕੰਮ ਕਰਿਆ, ਵੀ ਉਸ ਤੋਂ ਵੱਧ ਕੋਈ ਕੰਮ ਨਾ ਕਰੋ।
ਵੀ ਕੱਲ ਨੂੰ ਇਹ ਨਾ ਹੋਵੇ ਕੋਈ ਆਂਢ ਗੁਆਂਢ ਦਾ ਕਹੇ ਕਿ ਤੇਰੀ ਧੀ ਉੱਥੇ ਇਹ ਕੰਮ ਕਰ ਰਹੀ ਹੈ।
ਹੂੰ,
ਜੀ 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 ਜੀ।
ਉਹ ਸਭ ਤੋਂ ਔਖਾ ਮਾਂ ਬਾਪ ਲਈ ਹੁੰਦਾ ਜਦੋਂ ਤੀਜਾ ਬੰਦਾ ਆ ਕੇ ਗੱਲਬਾਤ ਦੱਸਦਾ ਹੈ।
ਬਿਲਕੁਲ।